ਵਿਕਾਸ ਲੇਵੇ ਦਾ ਢੇਰ ਦਾ ਕੌਡੀ ਕੱਪ ਹੈ, ਬੜਾ ਜਾਨਦਾਰ ਮੈਚ ਹੈ। ਪਈ ਹੋ ਕੌਡੀ ਰਵੀ ਕਲਮ ਦੀ। ਹੁਣ ਵੇਖਦੇ ਵਿੱਚੋਂ ਦੇ ਵਿੱਚੋਂ ਵਿਕਾਸ ਅਲੇਵਾ, ਚੌਵੀ ਸਾਲਾਂ ਦੀ ਉਮਰ ਹੈ ਇਸ ਨੌਜਵਾਨ ਦੀ। ਇੱਕ ਪਾਸੇ ਬੱਲੇ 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 ਬੱਲੇ। ਆਓ
ਅਮਨਦੀਪ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਬੱਲਰਾਂ ਦੇ ਮਨਦੀਪ ਦੀ ਪਈ ਰੇਡ। ਇੱਕ ਕੰਨੀ ਤੇ ਬਾਹੂ ਵਾਲਾ ਮਨੀਸ਼, ਇੱਕ ਕੰਨੀ ਤੇ ਸੂਰੇ ਵਾਲੀਆ।
ਅਲੇਵੇ ਪਿੰਡ ਦੇ ਵਿਕਾਸ ਦੇ ਲਈ ਕਹਿੰਦੇ ਰਵੀ ਨੂੰ ਬੜਾ ਜਾਨਦਾਰ ਜੱਫਾ ਲਾਇਆ ਹੈ। ਲਓ ਪੈਂਦੀ ਕੌਡੀ ਉੱਤੇ ਰਵੀ ਕਲਮ ਹੁਣ ਫਿਰ ਕਬੱਡੀ ਪਾਉਂਦਾ। ਇੱਕ ਪਾਸੇ ਜੱਗੂ, ਇੱਕ ਪਾਸੇ ਵਿਕਾਸ ਲੇਵੇ ਦਾ ਹੈ। ਢੇਰ ਦਾ ਕੌਡੀ ਕੱਪ। ਬੱਲੇ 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 ਰਵੀ
ਮਨਦੀਪ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਕੰਨੀ ਤੇ ਚਾਲੀ ਮੁਕਤਿਆਂ ਦੀ ਧਰਤੀ ਮੁਕਤਸਰ ਸਾਹਿਬ ਤੋਂ ਸੱਦਿਆ ਹੈ। ਉਹ ਸੂਰੇ ਵਾਲੀ ਆ ਗਗਨ ਹੈ, ਨਾਲ ਕਹਿੰਦੇ ਬਾਹੂ ਵਾਲਾ ਮਨੀਸ਼। ਹੁਣ ਕੌਣ? ਮਨੀਸ਼ ਬਾ
ਸੱਤ ਕਰਤਾ ਜੀ, ਸੱਤ ਸੱਤ ਹਜ਼ਾਰ ਦਾ ਹਰ ਇੱਕ ਜੱਫਾ। ਜੱਗੂ ਜੱਗੂ ਜੱਗੂ, ਅੱਜ ਸਿਰਾ ਲੱਗੂ। ਆਓ ਢੀਲਾ ਜਾਨ ਲਈ ਦਾ ਇਧਰ ਭਰਾ ਕਹਿੰਦੇ
ਆ ਕਹਿੰਦੇ ਰਵੀ ਕੈਲਰਮ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਸੰਘੇੜਾ ਦੇ ਮੇਲੇ ਤੇ ਗੱਡੀ ਸਨਮਾਨ ਦੇ ਵਿੱਚ ਸਕਾਰਪੀਓ ਮਿਲੀ ਹੈ।
ਹਾਇਓ ਮੇਰੇ ਰੱਬਾ,
ਹਾਂ,
ਢੇਰ ਦਾ ਪਾਉਂਦਾ, ਢੇਰ ਦਾ ਕੌਡੀ ਕੱਪ। ਟੱਚ ਵੱਜ ਗਿਆ, ਟੱਚ ਵੱਜ ਗਿਆ। ਢੀਲਾ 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 ਜਾਨ ਲਈ ਦਾ, ਢੀਲਾ ਜਾਨ ਲਈ ਦਾ।
ਮਨਦੀਪ ਆ ਗਿਆ, ਲੋਕ ਨਜ਼ਾਰੇ ਲੈਂਦੇ ਆ। ਵੱਡਾ ਇਕੱਠ, ਮਹਾਂਪੁਰਸ਼ਾਂ ਦੀ ਧਰਤੀ ਹੈ। ਢੇਰ ਪਿੰਡ ਦੇ ਵਿੱਚ ਅੱਜ ਦੇ ਬੱਚਿਆਂ ਨੂੰ ਦੁੱਗ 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 ਦੁੱਗ। ਆ ਚੱਕ, ਆ ਚੱਕ, ਆ ਚੱਕ, ਆ ਚੱਕ, ਆ ਗੱਭਰੂਆ।
ਸਿਰਾ ਗੱਭਰੂ ਕੌਡੀ ਦਾ। ਆਓ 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 ਆਓ, ਵਿਕਾਸ ਤੇ ਲੇਵੇ ਦਾ ਵਿਕਾਸ।
Peter Wilt, Peter Wilt, Peter Wilt, Peter Wilt, Peter Wilt. ਆਓ ਵੇਖ
ਜੱਗੂ, ਜੱਫਾ ਲੱਗੂ ਕਿ ਨਹੀਂ ਲੱਗੂ, ਇਹ ਸਮੇਂ ਦੀਆਂ ਬਾਤਾਂ ਹੈ। ਜੱਫਾ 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 ਜੱਫਾ, ਰੈਂਬੋ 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 ਰੈਂਬੋ।
ਜੱਫਾ ਸੱਤ ਹਜ਼ਾਰ ਦਾ, ਸੱਤ ਹਜ਼ਾਰ ਦਾ।
ਢੇਰ ਦੇ ਵਿੱਚ ਮੱਚੀ ਪਈ ਦੁਹਾਈ ਹੈ। ਸੰਧੂਆ ਰਵੀ ਨੇ ਕੌਡੀ ਪਾਈ ਹੈ। ਢੇਰ ਦੇ ਕੌਡੀ ਕੱਪ ਦੇ ਉੱਤੇ ਮੱਚੀ ਪਈ ਦੁਹਾਈ ਹੈ। ਢੇਰ ਦੇ ਕੌਡੀ ਕੱਪ ਵਿੱਚ ਮੱਚੀ ਪਈ ਦੁਹਾਈ ਹੈ। ਰਵੀ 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 ਕੈਲਰਮ, ਰਵੀ ਕੈਲਰਮ, ਰਵੀ ਪੀਟਰ ਬਿਲਟ ਮੇਰੇ ਵੀਰੋ।
ਆ ਜ਼ੋਰ ਕਰਕੇ ਦੁਨੀਆ ਨੇ ਕਹਿੰਦੇ ਪੀਟਰ ਵਿਲਟ ਕਿਹਾ ਆ ਨੌਜਵਾਨ ਰਵੀ ਕੇਲਰ ਮਨੋ। ਆ ਬੱਲਰਾ ਵਾਲਾ ਮਨਦੀਪ, ਜਿਹੜੇ ਸੰਗਰੂਰ ਦਾ ਬੱਲਰਾ ਪਿੰਡ ਹੈ। ਆਓ ਕਬੱਡੀ ਪਈ ਹੋਈ ਹੈ। ਮਨੀਸ਼ ਫੇਰ, ਮਨੀਸ਼ ਫੇਰ, ਮਨੀਸ਼ ਫੇਰ, ਅੱਜ ਮਨੀਸ਼ ਕਹਿੰਦਾ ਸਿਹਤ ਢਿੱਲੀ ਐ।
ਸਿਰਾ ਗੱਭਰੂ ਦੀਨੂ ਗਿੱਲ ਭਰਾ ਕਹਿੰਦਾ ਵੀ ਜੱਗੂ ਦਾ ਹਰ ਇੱਕ ਜੱਫਾ ਜਿਹੜਾ ਹੈ ਸੱਤ ਸੱਤ ਹਜ਼ਾਰ ਦਾ ਲੱਗਣਾ ਹੈ। ਲਓ ਪੈਂਦੀ ਕੌਡੀ ਉੱਤੇ ਹੁਣ ਗਗਨ ਸੋਰੇ ਵਾਲੀ ਹੈ, ਜਾਂ ਤੇ ਮਨੀਸ਼ ਜਾਂ ਤੇ ਕਿਹੜਾ ਜਾਫੀ ਲਾ ਕੇ ਜੱਫਾ ਕਮਾਲ ਕਰ ਦੂਗਾ। ਚੱਕਿਆ ਗਿੱਟਾ, ਧੰਨ ਧੰਨ, ਬੱਲੇ ਬੱਲੇ ਹੋਈ ਪਈ ਹੈ। ਲਓ ਅਗਲੀ
ਹਿੱਲਿਆ ਪੀਟਰ ਬੈਲਟ ਆ ਗਿਆ ਕਬੱਡੀ ਦਾ।
ਰਵੀ ਆ ਗਿਆ ਕੈਲਮ ਵਾਲਾ ਕਬੱਡੀ ਪਾਉਣ। ਲਓ ਪੈਂਦੀ ਕਬੱਡੀ ਉੱਤੇ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਵੇਖਦਾ ਜਮਾਨਾ ਸਾਰਾ ਖੜ ਖੜ ਕੇ। ਰੈਂਬੋ ਰੈਂਬੋ ਮੁੰਡੇ ਆਵੇ ਸੋਹਣਿਆ ਸੁਨੱਖਿਆ,
ਆਹ ਕੌਡੀ ਵਾਲਿਆਂ ਨੇ ਨਾਂ ਤੇਰਾ ਰੱਖਿਆ ਰੈਂਬੋ।
ਉਹ ਮੁੰਡੇ ਆਵੇ ਸੋਹਣਿਆ ਸੁਨੱਖਿਆ।
ਕੌਡੀ ਵਾਲੇ ਉਹ ਵੇਖ ਢੇਰ ਨੱਚਣ ਲਾਦਾ, ਆਓ ਵੇਖ ਉਂਗਲੀ ਤੇ ਰੁਮਾਲ ਘੁਮਾਉਂਦਾ ਦਿਲ
ਪੈਦਾ। ਜੇਕਰ ਜ਼ਮੀਨ ਵਿੱਚ ਗਿੱਲ ਹੋਵੇ ਹੁੰਦੀ ਫਸਲ ਵੀ ਯਾਰੋ ਢੇਰ ਪੈਦਾ। ਦਿੰਦੀ ਗਿੱਦੜੀ ਜਨਮ ਹੈ ਗਿੱਦੜਾਂ ਨੂੰ, ਕਰ ਸਕਦੀ ਸ਼ੇਰਨੀ ਸ਼ੇਰ ਪੈਦਾ। ਸ਼ੇਰਾਂ ਦੀਆਂ ਦਹਾੜ
ਦਾ ਨੱਬੇ ਪਰਸੈਂਟ ਲਲਤੋ ਵਾਲਿਆ ਪੱਕਾ ਹੋ ਜਾਂਦਾ। ਉਹ ਪੈਂਦੀ ਰੇਡ, ਪੈਂਦੀ ਰੇਡ, ਪਰ ਰਵੀ ਰਵੀ ਕੈਲਰਮ ਭੱਜ ਗਿਆ।
ਸਿਰਾਂ ਦੀ ਕੌਡੀ ਹੋ ਗਈ ਹੈ ਢੇਰ ਪਿੰਡ ਦੇ ਵਿੱਚ, ਸਿਰਾਂ ਦੀ ਕੌਡੀ ਹੋ ਗਈ ਹੈ। ਰਵੀ ਵੀ ਤਾੜੀਆਂ ਮਾਰਦਾ ਹੈ, ਧੰਨ ਧੰਨ ਹੋਈ ਪਈ ਹੈ। ਲਓ ਪੈਂਦੀ ਕੌਡੀ ਗਗਨ ਸੋਰੇ ਵਾਲੀ ਹੈ, ਪਰ ਇਸ ਵੇਲੇ
ਤੇ ਮਹਾਂਪੁਰਖ ਸੰਤ ਬਾਬਾ ਰਣਜੀਤ ਸਿੰਘ ਜੀ ਪੁੱਜੇ ਹੋਏ ਆ, ਵੱਡਾ ਧੰਨਵਾਦ। ਪੈਂਦੀ ਰੇਡ ਜੱਗੂ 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 ਜੱਗੂ, ਪੁੱਤ ਭਲਵਾਨ ਦਾ, ਪੁੱਤ ਭਲਵਾਨ ਦਾ, ਪੁੱਤ ਭਲਵਾਨ ਦਾ, ਪੁੱਤ ਭਲਵਾਨ ਦਾ।
ਏ ਏ ਏ ਏ ਏ ਏ ਏ ਏ ਰੈਂਬੋ ਰੈਂਬੋ ਕਬੱਡੀ ਕਬੱਡੀ, ਰਵੀ ਜੱਗੂ ਰਵੀ ਜੱਗੂ ਰਵੀ ਜੱਗੂ ਰਵੀ ਜੱਗੂ। ਢੇਰ ਦਾ ਕਬੱਡੀ ਕੱਪ ਆ, ਢੇਰ ਦਾ।
ਜਿੱਤ ਹਾਰ ਕਰਮਾਂ ਦੀ ਹੈ, ਜਿੱਤੂ ਜਿਹੜਾ ਵੱਧ ਜਫੇ ਲਾ ਜੋ ਜਿੱਤਣਾ ਉਹਨੇ ਹੈ ਜਿਹਦੇ ਜਿੱਤ ਲਿਖੀ ਵਿੱਚ ਲੇਖ ਆ। ਧਰਮਵੀਰ ਜਾਣ ਲਈ, ਧਰਮਵੀਰ ਜਾਣ ਲਈ ਨੰਬਰ ਰੇਡਰ ਦਾ ਹੈ। ਮੈਚ ਸਮਾਪਤ।
ਇਹਦਾ ਜਿਹੜਾ ਰਿਜ਼ਲਟ ਰਿਹਾ ਕਾਲੇ, ਪੰਦਰਾਂ ਨੰਬਰ ਆ ਜਾਂਡੀ ਦੇ, ਸਾਢੇ ਉੱਨੀ ਨੰਬਰ ਲੈ ਕੇ ਅਲੇਵਾ ਜਿੱਤ ਗਈ ਹੈ ਅਲੇਵਾ।